ਜੋ ਕੁਝ ਵੀ ਹੋਵੇ, ਪ੍ਰਭੂ ਪਰਮੇਸ਼ਰ ਨੂੰ ਦੱਸੋ। ਗੱਲ ਦੀ ਪ੍ਰਾਰਥਨਾਵਾਂ ਅਤੇ ਅਰਦਾਸਾਂ ਦੁਆਰਾ ਉਸ ਦਾ ਧੰਨਵਾਦ ਕਰੋ। ਤਦ ਪਰਮੇਸ਼ਰ ਦੀ ਸ਼ਾਂਤੀ, ਜੋ ਸਾਡੀ ਸਾਰੀ ਸਮਝ ਤੋਂ ਪਰੇ ਹੈ, ਮਸੀਹ ਦੇ ਵਿੱਚ ਤੁਹਾਡੇ ਮਨਾਂ ਅਤੇ ਵਿਚਾਰਾਂ ਦੀ ਰਾਖੀ ਕਰੇਗੀ।
ਹਾਲੇਲੂਇਆ।
ਹਾਲੇਲੂਇਆ।
ਦਾਊਦ ਹਰ ਗੱਲ 'ਚ ਪਰਮੇਸ਼ਰ ਦਾ ਕੀ ਕਰਦਾ ਸੀ? ਔਰ ਖੁਦਾ ਦੇ ਪਾਕ ਕਲਾਮ 'ਚ ਲਿਖਿਆ ਵੀ ਜਿੰਨੀਆਂ ਲੜਾਈਆਂ ਉਹਨੇ ਲੜੀਆਂ, ਇੱਕ ਵੀ ਹਾਰਿਆ
ਨਹੀਂ।
ਉਹ ਰਾਜਾ ਹੋਣ ਦੇ ਬਾਵਜੂਦ ਵੀ, ਇੰਨੀ ਸ਼ੋਹਰਤ ਹੋਣ ਦੇ ਬਾਅਦ ਵੀ, ਇੰਨਾ ਕੁਛ ਹੋਣ ਦੇ ਬਾਵਜੂਦ ਵੀ ਉਹ ਖੁਦਾ ਦਾ ਹਰ ਵਕਤ ਕੀ ਕਰਦਾ ਸੀ? ਧੰਨਵਾਦ ਕਰਦਾ ਸੀ। ਉਹਨੂੰ ਘਮੰਡ ਨਹੀਂ ਸੀ ਕਿਸੇ ਗੱਲ ਦਾ, ਉਹ ਹਰ ਗੱਲ ਦੀ ਪਰਮੇਸ਼ਰ ਦਾ ਕੀ ਕਰਦਾ ਸੀ? ਧੰਨਵਾਦ ਕਰਦਾ ਸੀ। ਇਸ ਲਈ ਪਰਮੇਸ਼ਰ ਨੇ ਉਹਨੂੰ ਕੀਤਾ ਸੀ, ਬਲੈਸ ਕੀਤਾ ਸੀ। ਜਦੋਂ ਅਸੀਂ ਜਿੰਨਾ ਧੰਨਵਾਦ ਕਰਾਂਗੇ, ਓਨੀ ਸਾਨੂੰ ਬਲੈਸਿੰਗ ਜਿਹੜੀ ਆ ਮਿਲੇਗੀ। ਬੋਲੋ ਹਾਲੇਲੂਇਆ। ਇਸ ਲਈ ਕਿਉਂਕਿ ਖੁਦਾ ਦੇ ਪਾਕ ਕਲਾਮ 'ਚ ਫਿਲਿੱਪੀਆਂ 4 ਬਾਬ 'ਚ ਲਿਖਿਆ, किसी भी बात की चिंता मत करो, परंतु हर बात में तुम्हारे ਧੰਨਵਾਦ ਕਰਨਾ ਹੈ। ਜਦੋਂ ਅਸੀਂ ਪਹਿਲਾ ਥੱਸਲੁਨੀਕੀਆਂ 5 ਬਾਬ ਉਹਦੀ 16 ਤੇ 17 ਅਤੇ 18 ਆਇਤ ਲਿਖਿਆ, ਸਦਾ, ਹਮੇਸ਼ਾ ਹਰ ਗੱਲ ਦੇ ਲਈ ਜਦੋਂ ਅਸੀਂ ਪ੍ਰਾਰਥਨਾ 'ਚ ਲੱਗੇ ਰਵਾਂਗੇ ਨਾ, ਸਾਡੇ ਅੰਦਰੋਂ ਹਮੇਸ਼ਾ ਖੁਦਾ ਦਾ ਕੀ ਕਰਾਂਗੇ? ਧੰਨਵਾਦ ਹੀ ਨਿਕਲੇਗਾ। ਔਰ ਮੈਂ ਤੁਹਾਨੂੰ ਦੱਸ ਦਿੰਦਾ, ਜਦੋਂ ਪ੍ਰਭੂ ਯਿਸੂ ਮਸੀਹ ਨੇ ਲਾਜ਼ਰ ਨੂੰ ਜਿੰਦਾ ਕੀਤਾ, ਉਹਨੇ ਖੁਦਾ ਦਾ ਕੀ ਕੀਤਾ? ਉਹ ਪ੍ਰਭੂ ਯਿਸੂ ਮਸੀਹ, ਉਹਨੂੰ ਕੀ ਲੋੜ ਸੀ? ਲੇਕਿਨ ਉਹਨੇ ਹਰ ਗੱਲ ਦੇ ਵਿੱਚ ਪ੍ਰਭੂ ਪਰਮੇਸ਼ਰ ਦਾ ਕੀ ਕੀਤਾ? ਜਦੋਂ ਉਹਨੇ ਲਾਜ਼ਰ ਨੂੰ ਜਿੰਦਾ ਕੀਤਾ, ਉਦੋਂ ਵੀ ਉਹਨੇ ਧੰਨਵਾਦ ਕੀਤਾ। ਜਦੋਂ ਉਹਨੇ 4000 ਲੋਕਾਂ ਨੂੰ ਰੋਟੀ ਖਵਾਈ, ਉਦੋਂ ਵੀ ਖੁਦਾ ਦਾ ਧੰਨਵਾਦ ਕੀਤਾ। ਜਦੋਂ ਉਹਨੇ 5000 ਲੋਕਾਂ ਨੂੰ ਰੋਟੀ ਖਵਾਈ, ਉਦੋਂ ਵੀ ਉਹਨੇ ਆਕਾਸ਼ ਵੱਲ ਰੋਟੀਆਂ ਕਰਕੇ ਧੰਨਵਾਦ। ਬੋਲੋ ਹਾਲੇਲੂਇਆ। ਹਰ ਗੱਲ ਦੇ ਲਈ ਪਰਮੇਸ਼ਰ ਦੇ, ਤੁਸੀਂ ਨਵੇਂ ਨਿਯਮ ਤੇ ਪੜ੍ਹ ਲਿਓ, ਪ੍ਰਭੂ ਯਿਸੂ ਮਸੀਹ ਨੇ ਹਰ ਗੱਲ ਲਈ ਪਰਮੇਸ਼ਰ ਦਾ ਕੀ ਕੀਤਾ? ਹਾਲੇਲੂਇਆ। ਹਾਲੇਲੂਇਆ। ਔਰ ਖੁਦਾ ਇਸੇ ਲਈ ਕਹਿੰਦਾ, निरंतर प्रार्थना में लगे रहो, हर बात में धन्यवाद। ਕਹਿੰਦਾ ਹਰ ਗੱਲ ਲਈ ਤੁਸੀਂ ਕੀ ਕਰਨਾ ਵਾ?
ਧੰਨਵਾਦ।
ਹਾਲੇਲੂਇਆ।
ਹਾਲੇਲੂਇਆ।
ਕਹਿੰਦਾ ਹਰ ਗੱਲ ਲਈ ਪਰਮੇਸ਼ਰ ਦਾ ਕੀ ਕਰੋ? ਜਦੋਂ ਅਸੀਂ ਹਰ ਗੱਲ ਲਈ ਪਰਮੇਸ਼ਰ ਦਾ ਧੰਨਵਾਦ ਕਰਾਂਗੇ ਤਾਂ ਪਰਮੇਸ਼ਰ ਸਾਨੂੰ ਕੀ ਕਰੇਗਾ? ਆਸ਼ੀਸ਼ ਤੇ ਬਰਕਤ। ਅਸੀਂ ਦੇਖਦੇ ਹਾਂ ਲੂਕਾ 17 ਬਾਬ, ਉਹਦੀ 11 ਆਇਤ ਤੋਂ ਲੈ ਕੇ 17 ਆਇਤ ਦੇ ਵਿੱਚ ਦੇਖਦੇ ਹਾਂ 10 ਕੋੜ੍ਹੀਆਂ ਦੇ ਬਾਰੇ। ਜਦੋਂ ਅਸੀਂ ਉਹ ਤੇ ਦੇਖਦੇ ਹਾਂ, 10 ਕੋੜ੍ਹੀ ਜਿਹੜੇ ਸੀ ਉਹ ਚੰਗੇ ਹੋ ਗਏ, ਲੇਕਿਨ ਖੁਦਾ ਦਾ ਧੰਨਵਾਦ ਕਿੰਨੇ ਕੀਤਾ? ਇੱਕ ਨੇ ਕੀਤਾ।
ਅਸੀਂ ਚੰਗੇ ਤੇ ਹੋ ਜਾਂਦੇ ਆਂ, ਬਰਕਤਾਂ ਤੇ ਅਸੀਂ ਖੁਦਾ ਤੋਂ ਲੈ ਲੈਂਦੇ ਆਂ, ਲੇਕਿਨ ਅਸੀਂ ਖੁਦਾ ਦਾ ਧੰਨਵਾਦ
ਨਹੀਂ ਕਰਦੇ।
ਖੁਦਾ ਨਹੀਂ ਕਮੀ ਰੱਖਦਾ ਕਿਸੇ ਨੂੰ। ਖੁਦਾ ਹਰ ਗੱਲ ਦੇ ਲਈ ਤੁਹਾਨੂੰ ਕੀ ਕਰਦਾ? ਆਸ਼ੀਸ਼ ਤੇ ਬਰਕਤ। ਲੇਕਿਨ ਉਹ ਦੇਖਦਾ ਕਿ ਮੈਂ ਇਹਨੂੰ ਬਰਕਤ ਤੇ ਦਿੱਤੀ ਆ, ਪਰ ਇਹਨੇ ਧੰਨਵਾਦ, ਤੇ ਫਿਰ ਬਰਕਤ ਕੀ ਕਰਦੀ ਆ? ਉੱਥੇ ਰੁਕ ਜਾਂਦੀ ਹੈ। ਬਰਕਤ ਕੀ ਕਰਦੀ ਆ ਉੱਥੇ? ਖੁਦਾ ਦਿੰਦੀ ਜਾਂਦਾ ਬਰਕਤਾਂ, ਦੇਈ ਜਾਂਦਾ, ਦੇਈ ਜਾਂਦਾ। ਉਹ ਦੇਖਦਾ, ਯਾਰ ਹੁਣ ਧੰਨਵਾਦ ਕਰੂ, ਯਾਰ ਹੁਣ ਧੰਨਵਾਦ ਕਰੂ, ਯਾਰ ਹੁਣ ਧੰਨਵਾਦ ਕਰੂ। ਤੇ ਜਦੋਂ ਅਸੀਂ ਲਈ ਜਾਣੀਆਂ, ਤੇ ਬਰਕਤਾਂ ਤੇ ਲਈ ਜਾਣੀਆਂ, ਤੇ ਲੇਕਿਨ ਧੰਨਵਾਦ, ਤੇ ਫਿਰ ਇੱਕ ਜਗ੍ਹਾ ਤੇ ਕੀ ਹੋ ਜਾਂਦਾ ਹੈ? ਫੁੱਲ ਸਟਾਪ ਲੱਗ ਜਾਂਦਾ, ਫਿਰ ਰੁਕ ਜਾਂਦੀ ਹੈ। ਜਿੰਨਾ ਅਸੀਂ ਖੁਦਾ ਦਾ ਧੰਨਵਾਦ ਕਰਾਂਗੇ, ਓਨੀ ਖੁਦਾ ਸਾਨੂੰ ਕੀ ਕਰੇਗਾ? ਆਸ਼ੀਸ਼ ਤੇ ਬਰਕਤ। ਪ੍ਰਭੂ ਯਿਸੂ ਮਸੀਹ ਕਹਿੰਦਾ, 10 ਹੀ, ਲੇਕਿਨ ਖੁਦਾ ਦਾ ਧੰਨਵਾਦ ਕਰਨ ਲਈ ਇੱਕ ਹੀ ਆਇਆ। ਇਸ ਲਈ ਖੁਦਾ ਜਿਹੜਾ ਵਾ, ਉਹ ਹਰ ਗੱਲ 'ਚ ਸਾਡੇ ਕੋਲੋਂ ਇਹੋ ਚਾਹੁੰਦਾ ਕਿ ਅਸੀਂ ਹਰ ਗੱਲ ਲਈ ਪਰਮੇਸ਼ਰ ਦਾ ਕੀ ਕਰੀਏ? ਧੰਨਵਾਦ ਕਰੀਏ। ਜਦੋਂ ਅਸੀਂ ਖੁਦਾ ਦਾ ਧੰਨਵਾਦ ਕਰਾਂਗੇ, ਕਿਉਂਕਿ ਖੁਦਾ ਦੇ ਪਾਕ ਕਲਾਮ 'ਚ ਪਹਿਲਾ ਇਤਿਹਾਸ 16 ਬਾਬ ਉਹਦੀ 34 ਆਇਤ 'ਚ ਲਿਖਿਆ, ਯਹੋਵਾ ਦਾ ਧੰਨਵਾਦ ਕਰੋ ਕਿਉਂਕਿ ਉਹ ਭਲਾ ਹੈ। ਕੀ ਕਹਿੰਦਾ? ਯਹੋਵਾ ਦਾ ਧੰਨਵਾਦ ਕਰੋ ਕਿਉਂਕਿ ਉਹ ਭਲਾ ਹੈ ਤੇ ਉਹਦੀ ਕਰੁਣਾ ਸਦਾ ਤੀਕ ਏ। ਤੇ ਉਹਦੀ ਦਇਆ ਕੀ ਏ? ਜੇ ਤੁਸੀਂ ਉਹਦੀ ਦਇਆ ਸਦਾ ਤੀਕ ਲੈਣੀ ਏ, ਤੇ ਫਿਰ ਖੁਦਾ ਦਾ ਕੀ ਕਰਨਾ ਪਏਗਾ? ਬੋਲੋ ਹਾਲੇਲੂਇਆ, ਹਾਲੇਲੂਇਆ। ਜਦੋਂ ਅਸੀਂ ਖੁਦਾ ਦਾ ਧੰਨਵਾਦ ਕਰਾਂਗੇ ਤੇ ਖੁਦਾ ਕੀ ਸਾਨੂੰ ਕਰੇਗਾ? ਬਲੈਸ ਕਰੇਗਾ, ਸਾਨੂੰ ਆਸ਼ੀਸ਼ ਤੇ ਬਰਕਤ ਦੇਗਾ। ਖੁਦਾ ਬਰਕਤਾਂ ਕਿਹੜੀਆਂ ਦਿੰਦਾ ਏ? ਆਓ ਅਸੀਂ ਦੇਖਦੇ ਹਾਂ ਵਿਵਸਥਾ ਸਾਰ 28 ਬਾਬ ਦੇ ਵਿੱਚ ਕੀ ਲਿਖਿਆ ਉੱਥੇ, ਕਿਹੜੀਆਂ ਬਰਕਤਾਂ ਖੁਦਾ ਸਾਨੂੰ ਦੇਣੀਆਂ ਚਾਹੁੰਦਾ ਏ। ਜਦੋਂ ਖੁਦਾ ਸਾਨੂੰ ਆਸ਼ੀਸ਼ ਤੇ, ਉੱਥੇ ਲਿਖਿਆ ਆਸ਼ੀਸ਼ ਵਚਨ, ਖੁਦਾ ਦੀ ਆਸ਼ੀਸ਼ ਤੇ ਬਰਕਤ ਕਿਹੜੀ ਕਿਹੜੀ ਏ? ਉੱਥੇ ਲਿਖਿਆ, यदि तू अपने परमेश्वर यहोवा की सब आज्ञाएं जो मैं आज तुझे सुनाता हूँ, चौकसी से पूरी करने को चित्त लगाकर उसकी सुने, तो वह तुझे पृथ्वी की सब जातियों में ਕੀ ਕਰੇਗਾ? ਸ਼੍ਰੇਸ਼ਠ ਕਰੇਗਾ। ਕਹਿੰਦਾ, ਜੇ ਤੂੰ ਮੇਰੇ ਹੁਕਮਾਂ ਨੂੰ ਮੰਨੇਗਾ, ਜਿਹੜੇ ਗੱਲਾਂ ਖੁਦਾ ਦੀ ਪਾਕ ਕਲਾਮ 'ਚ ਲਿਖੀਆਂ, ਜੇ ਉਹਨਾਂ ਨੂੰ ਪੂਰਾ ਕਰੇਗਾ, ਤੇ ਤੂੰ ਸਾਰੀ ਜਾਤੀਆਂ ਨਾਲੋਂ ਕੀ ਹੋਏਗਾ? ਉੱਤਮ ਹੋਏਗਾ, ਸ਼੍ਰੇਸ਼ਠ ਹੋਏਗਾ।
ਅੱਜ ਅਸੀਂ ਕਹਿੰਦੇ ਆਂ, ਯਾਰ, ਉਹ ਯਾਰ ਬੜਾ ਮਹਾਨ, ਤੇ ਅਸੀਂ, ਉਹਨਾਂ ਨੇ ਧੰਨਵਾਦ ਵੀ ਜ਼ਿਆਦਾ ਸਾਡੇ ਨਾਲੋਂ ਕੀਤਾ ਤੇ ਅਸੀਂ ਧੰਨਵਾਦ ਕੀਤਾ ਹੀ ਨਹੀਂ। ਇਸ ਲਈ ਖੁਦਾ ਦਾ ਪਾਕ ਕਲਾਮ ਕਹਿੰਦਾ, फिर अपने परमेश्वर यहोवा की सुनने के कारण ये सब आशीर्वाद तुझ पर पूरे होंगे, धन्य हो तू नगर में। ਕਹਿੰਦਾ, ਜਿਸ ਨਗਰ 'ਚ ਤੂੰ ਰਹੇਂਗਾ, ਚਾਹੇ ਉਹ ਗਾਖਲਾਂ ਹੋਏ, ਚਾਹੇ ਕੋਈ ਵੀ ਪਿੰਡ ਹੋਏ, ਉੱਥੇ ਕੀ ਹੋਏਗਾ? ਤੂੰ ਧੰਨ ਹੋਏਗਾ। ਬੋਲੋ ਹਾਲੇਲੂਇਆ। ਅੱਜ ਇਸ ਪਰਿਵਾਰ ਨੇ ਹਰ ਸਾਲ ਇਹ ਪਰਿਵਾਰ ਜਿਹੜਾ ਖੁਦਾ ਦਾ ਧੰਨਵਾਦ ਕਰਦਾ, ਤੇ ਇਸ ਨਗਰ ਦੇ ਵਿੱਚ ਕੀ ਹੈ? ਬੋਲੋ ਹਾਲੇਲੂਇਆ। ਕਹਿੰਦਾ, फिर अपने परमेश्वर यहोवा की सुनने के कारण ये सब आशीर्वाद तुझ पर पूरे होंगे, धन्य हो तू ਨਗਰ ਵਿੱਚ। ਦੇਖੋ, ਖੁਦਾ ਨੇ ਕਿੱਡੀ ਬਲੈਸਿੰਗ ਦਿੱਤੀ ਆ ਕਿ ਇਸ ਨਗਰ ਦੇ ਵਿੱਚ, ਇਸ ਪਿੰਡ ਦੇ ਵਿੱਚ ਇਹ ਕੀ ਆ? ਧੰਨ ਵਾ। ਬੋਲੋ ਹਾਲੇਲੂਇਆ। ਔਰ ਫਿਰ ਉਹ ਕਹਿੰਦਾ, धन्य हो तू खेत में, धन्य हो तेरी संतान। ਔਰ ਦੇਖੋ, ਖੁਦਾ ਨੇ ਕਿੱਡੀ ਬਰਕਤ ਦਿੱਤੀ ਆ। ਇੱਕ ਬੇਟਾ ਡਾਕਟਰ ਆ ਔਰ ਬੜੇ ਵੱਡੇ ਹਸਪੀਟਲ ਦੇ ਵਿੱਚ, ਦੁਬਈ ਦੇ ਵਿੱਚ ਉਹ ਆਪਣੇ ਕਾਰੋਬਾਰ ਨੂੰ ਕਰ ਰਿਹਾ। ਇੱਕ ਬੇਟਾ ਅਫਸਰ ਆ, ਉਹ ਆਪਣੀ ਪੰਜਾਬ ਦੇ ਵਿੱਚ ਹੀ ਡਿਊਟੀ ਨੂੰ ਕਰ ਰਿਹਾ ਹੈ। ਖੁਦਾ ਨੇ ਇੱਕ ਅੱਜ ਇੱਜ਼ਤ ਤੇ ਮਾਣ ਜਿਹੜਾ ਵਾ, ਉਹ ਖੁਦਾ ਨੇ ਕੀ ਆ ਦਿੱਤਾ ਹੈ। ਇਹ ਕਿਹਦੇ ਵੱਲੋਂ ਹੈ? ਖੁਦਾ ਦੇ ਵੱਲੋਂ। ਬੋਲੋ ਹਾਲੇਲੂਇਆ, ਹਾਲੇਲੂਇਆ। ਕਹਿੰਦਾ, ਧੰਨ ਹੋ ਤੇਰੀ ਸੰਤਾਨ। ਬੱਚਿਆਂ ਨੂੰ ਬਲੈਸ ਕੀਤਾ, ਮੁੰਡਿਆਂ ਨੂੰ ਵੀ ਬਲੈਸ ਕੀਤਾ ਤੇ ਬੇਟੀ ਨੂੰ ਵੀ ਬਲੈਸ ਕੀਤਾ। ਬੋਲੋ ਹਾਲੇਲੂਇਆ। ਇਹ ਬਲੈਸਿੰਗ ਕਿਹਦੇ ਵੱਲੋਂ? ਬੋਲੋ ਹਾਲੇਲੂਇਆ। ਕਹਿੰਦਾ, ਤੇਰੀ ਸੰਤਾਨ ਨੂੰ ਕੀ ਕਰੇਗਾ? ਤੇਰੀ ਸੰਤਾਨ ਧੰਨ ਹੋਗੀ। ਬੋਲੋ ਹਾਲੇਲੂਇਆ। और तेरी भूमि की उपज और गायें और भेड़ बकरी आदि पशुओं के बच्चे, धन्य हो तेरी टोकरी और तेरी कठौती, धन्य हो तू भीतर आते समय और धन्य हो तू बाहर। ਜਦੋਂ ਇਹ ਬਾਹਰ ਜਾਂਦੇ ਉਦੋਂ ਵੀ ਧੰਨ ਹੁੰਦੇ ਨੇ ਤੇ ਜਦੋਂ ਅੰਦਰ ਆਉਂਦੇ ਨੇ, ਘਰ ਆਉਂਦੇ ਨੇ, ਉਦੋਂ ਵੀ ਕੀ ਹੁੰਦੇ ਨੇ? ਬੋਲੋ ਹਾਲੇਲੂਇਆ। ਕਿਉਂਕਿ ਖੁਦਾ ਦੀ ਬਲੈਸਿੰਗ, ਖੁਦਾ ਦਾ ਅਨੁਗ੍ਰਹਿ ਜਿਹੜਾ ਵਾ, ਖੁਦਾ ਦੀ ਦਇਆ ਜਿਹੜੀ ਆ, ਉਹ ਇਸ ਪਰਿਵਾਰ ਦੇ ਉੱਤੇ ਠਹਿਰੀ ਹੋਈ ਆ। ਬੋਲੋ ਹਾਲੇਲੂਇਆ। ਖੁਦਾ ਦੇ ਪਾਕ ਵਚਨ 'ਚ ਲਿਖਿਆ, जिस पर मैं दया करना चाहूं, ਕਹਿੰਦਾ ਜਿਸ ਉੱਤੇ ਮੈਂ ਦਇਆ ਕਰਨਾ ਚਾਹੂੰ। ਇਹ ਖੁਦਾ ਦੀ ਦਇਆ ਵਾ ਕਿ ਖੁਦਾ ਨੇ ਇਸ ਪਰਿਵਾਰ ਨੂੰ ਕੀ ਕੀਤਾ ਏ? ਬਲੈਸ ਕੀਤਾ। ਬੋਲੋ ਹਾਲੇਲੂਇਆ, ਹਾਲੇਲੂਇਆ। ਔਰ ਖੁਦਾ ਦੇ ਪਾਕ ਕਲਾਮ 'ਚ ਲਿਖਾ, तेरे खतों पर और जितने कामों में तू हाथ लगाएगा, उन सबों पर यहोवा ਕੀ ਕਰੇਗਾ? ਤੈਨੂੰ ਆਸ਼ੀਸ਼ ਹੀ।
ਮੈਂ ਥੋੜ੍ਹੇ ਦਿਨ ਪਹਿਲਾਂ, ਛੋਟੀ ਜਿਹੀ ਦੁਕਾਨ ਸੀ, ਮੈਂ ਜਦੋਂ ਆਉਂਦਾ ਸੀ, ਔਰ ਜਦੋਂ ਮੈਂ ਜਿਉਂ ਜਿਉਂ ਹਫ਼ਤੇ ਬਾਅਦ ਮੈਂ ਆਉਣਾ ਤੇ ਕਈ ਵਾਰੀ, ਹਰ ਹਫ਼ਤੇ ਤੇ ਨਹੀਂ, ਕਦੀ ਕਦੀ ਮੈਂ ਦੁਕਾਨ ਤੇ ਰੁਕ ਜਾਣਾ। ਐਰਕਾ ਵੀ ਮੈਂ ਆਇਆ, ਮੈਂ ਕਿਹਾ, "ਭਾਜੀ, ਲੱਗਦਾ ਸਮਾਨ ਜ਼ਿਆਦਾ ਹੀ ਪਾ ਲਿਆ, ਹੁਣ ਕੁਛ ਵੱਡੀ ਹੋ ਗਈ ਆ।" ਹੈਂ? ਕਹਿੰਦੇ, "ਖੁਦਾ ਨੇ ਬਲੈਸ ਕੀਤਾ, ਥੋੜ੍ਹਾ ਹੋਰ ਸਮਾਨ ਅਸੀਂ ਪਾ ਲਿਆ ਔਰ ਅੱਗੇ ਹੋਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਥੋੜ੍ਹਾ ਹੋਰ ਇਹਨੂੰ ਬਿਜ਼ਨਸ ਨੂੰ ਕੀ ਕਰੀਏ, ਵਧਾਈਏ।" ਬੋਲੋ ਹਾਲੇਲੂਇਆ। ਇਹ ਖੁਦਾ ਕਹਿੰਦਾ, "तेरे हथों पर और जितने कामों में तू हाथ लगाएगा, उन सबों पर ਕੀ ਕਰੇਗਾ ਯਹੋਵਾ? ਤੈਨੂੰ ਆਸ਼ੀਸ਼ ਦੇਵੇਗਾ।" ਇਹ ਖੁਦਾ ਦੀ ਬਲੈਸਿੰਗ ਆ, ਉਹ ਇਹਨਾਂ ਦੇ ਹੱਥਾਂ ਨੂੰ ਬਲੈਸ ਕਰ ਰਿਹਾ ਕਿ ਜਿਹੜੀ ਇਹਨਾਂ ਦੀ ਸ਼ਾਪ, ਦੁਕਾਨ ਆ, ਉਹ ਕੀ ਕਰ ਰਹੀ ਆ? ਦਿਨ ਬੇ ਦਿਨ ਗਰੋਥ ਕਰ ਰਹੀ ਆ। ਬੋਲੋ ਹਾਲੇਲੂਇਆ। ਹਾਲੇਲੂਇਆ। ਪਹਿਲਾਂ ਥੋੜ੍ਹੇ ਦਿਨ ਮੈਂ ਪਹਿਲਾਂ ਸੀ, ਛੋਟੀ ਸੀ ਹੀ। ਹੁਣ ਜਿਉਂ ਜਿਉਂ ਮੈਂ ਕਦੀ ਕਦੀ ਆਉਣਾ, ਰੁਕਦਾ ਕਈ ਵਾਰੀ, ਤੇ ਮੈਂ ਦੇਖਦਾ ਕਿ ਉਹ ਦੁਕਾਨ ਜਿਹੜੀ ਆ ਕੀ ਹੋ ਰਹੀ ਆ? ਬਲੈਸ ਹੋ ਰਹੀ ਆ। ਬੋਲੋ ਹਾਲੇਲੂਇਆ।
ਹਾਲੇਲੂਇਆ।
ਇਹ ਖੁਦਾ ਦੀ ਬਲੈਸਿੰਗ ਇੱਥੋਂ ਪਤਾ ਲੱਗਦਾ ਕਿ ਇਹ ਦੁਕਾਨ ਜਿਹੜੀ ਹੈ, ਇਹ ਬਲੈਸ ਹੋ ਰਹੀ ਆ, ਇਹ ਅੱਗੇ ਵਧ ਰਹੀ ਆ, ਨਾ ਕਿ ਇਹ ਘਟ ਰਹੀ ਆ। ਬੋਲੋ ਹਾਲੇਲੂਇਆ। ਹਾਲੇਲੂਇਆ।
ਹਾਲੇਲੂਇਆ।
ਔਰ ਖੁਦਾ ਦੇ ਪਾਕ ਕਲਾਮ 'ਚ ਲਿਖਿਆ, "तेरे हथों पर जितने कामों में तू हाथ लगाएगा, उन सबों पर यहोवा आशीष देगा। इसलिए जो देश तेरा परमेश्वर यहोवा तुझे देता है, उसमें वह तुझे आशीष देगा।" ਕਹਿੰਦਾ, ਜਿਸ ਦੇਸ਼ ਤੇ ਤੂੰ ਰਹੇਗਾ, ਉੱਥੇ ਯਹੋਵਾ ਕੀ ਕਰੇਗਾ? ਤੈਨੂੰ ਆਸ਼ੀਸ਼ ਤੇ ਬਰਕਤ ਦੇਵੇਗਾ। ਫਿਰ ਇੱਕ ਵੱਡੀ ਬਰਕਤ ਖੁਦਾ ਕੀ ਕਹਿੰਦਾ ਏ? ਉਹਦੀ 28 ਬਾਬ, ਉਹਦੀ 12 ਆਇਤ ਦੇ ਵਿੱਚ ਖੁਦਾ ਦੇਖੋ ਕਿੱਡੀ ਵੱਡੀ ਬਰਕਤ ਦੇਣ ਜਾ ਰਿਹਾ। ਖੁਦਾ ਕਹਿੰਦਾ, "यहोवा तेरे लिए अपने आकाश रूपी उत्तम भंडार को खोलकर तेरी भूमि पर मेंह बरसाया करेगा और तेरे सारे कामों पर ਕੀ ਕਰੇਗਾ?" ਹਾਲੇਲੂਇਆ। ਕਹਿੰਦਾ, ਤੇਰੇ ਸਾਰੇ ਕੰਮਾਂ ਤੇ ਕੀ ਕਰੇਗਾ ਤੈਨੂੰ? ਇਹਨਾਂ ਦੇ ਬੱਚਿਆਂ ਨੂੰ ਬਲੈਸ ਕੀਤਾ ਹੈ। ਜੇ ਅੱਜ ਖੁਦਾ ਨੇ ਬਲੈਸ ਕੀਤਾ ਹੈ, ਤਾਂ ਹੀ ਇਹ ਅਫਸਰ ਲੱਗੇ ਹੋਏ ਨੇ। ਜੇ ਖੁਦਾ ਬਲੈਸ ਨਹੀਂ ਕਰਦਾ ਤੇ ਅਫਸਰ, ਇਹ ਬਲੈਸ ਤਾਂ ਹੀ ਹੈ। ਮੈਂ ਇੱਕ ਦਿਨ ਆਇਆ ਤੇ ਅਚਾਨਕ ਕਈ ਵਾਰੀ ਫੈਮਿਲੀ ਦੇ ਗੱਲਾਂ ਹੁੰਦੀਆਂ ਨੇ, ਕਹਿੰਦੇ ਡਾਕਟਰ ਸਾਹਿਬ ਦੁਬਈ ਦੇ ਵਿੱਚ, ਔਰ ਇੰਨਾ ਉਹਨਾਂ ਦਾ ਵਾ ਕਿ ਖੁਦਾ ਉਹਨਾਂ ਨੂੰ ਬਲੈਸ ਕਰ ਰਿਹਾ ਕਿ ਜਿਹੜੇ ਮਾਲਕ ਆ ਉਹ ਵੀ ਉਹਨਾਂ ਤੇ ਕੀ ਕਰਦੇ ਨੇ? ਟਰਸਟ ਕਰਦੇ ਨੇ। ਬੋਲੋ ਹਾਲੇਲੂਇਆ।
ਔਰ ਉਹਨਾਂ ਦਾ ਉੱਥੇ ਇੰਨਾ ਇੱਜ਼ਤ ਮਾਣ ਹੈ। ਇਹ ਇੱਜ਼ਤ ਮਾਣ ਕਿਹਨੇ ਦਿੱਤਾ? ਬੋਲੋ ਹਾਲੇਲੂਇਆ। ਹਾਲੇਲੂਇਆ। ਬੜੀ ਖੁਸ਼ੀ ਹੁੰਦੀ ਆ ਕਿ ਇੱਕ ਦੂਸਰੇ ਮੁਲਕ ਦੇ ਵਿੱਚ, ਦੂਸਰੇ ਲੋਕਾਂ ਦੇ ਵਿੱਚ ਖੁਦਾ ਨੇ ਕੀ ਕੀਤਾ ਹੈ? ਬਲੈਸ ਕੀਤਾ, ਇੱਜ਼ਤ ਮਾਣ ਦਿੱਤਾ ਹੈ। ਕਿਉਂਕਿ ਖੁਦਾ ਦਾ ਪਾਕ ਕਲਾਮ ਇੱਥੇ ਕਹਿੰਦਾ ਹੈ, ਕਹਿੰਦਾ, यहोवा तेरे लिए अपने आकाश रूपी उत्तम भंडार को खोलकर तेरी भूमि पर मेंह बरसाया करेगा और तेरे सारे कामों पर आशीष देगा और तू बहुतेरी जातियों को उधार देगा, परंतु किसी से तुझे उधार लेना। ਬੋਲੋ ਹਾਲੇਲੂਇਆ। ਹਾਲੇਲੂਇਆ। ਇੱਕ ਸਮਾਂ ਸੀ ਜ਼ਿੰਦਗੀ 'ਚ ਆਇਆ ਜਦੋਂ ਉਧਾਰ ਲੈਣ ਦੀ ਲੋੜ ਪਈ, ਲੇਕਿਨ ਹੁਣ ਖੁਦਾ ਕਹਿੰਦਾ ਕਿ ਤੈਨੂੰ ਉਧਾਰ ਲੈਣਾ ਨਹੀਂ ਪਏਗਾ, ਬਲਕਿ ਤੂੰ ਉਧਾਰ। ਬੋਲੋ ਹਾਲੇਲੂਇਆ। ਹਾਲੇਲੂਇਆ। ਇਹ ਬੜੀ ਵੱਡੀ ਇੱਕ ਗਵਾਹੀ ਆ ਇਸ ਪਰਿਵਾਰ ਦੀ, ਬੜੀ ਵੱਡੀ ਖੁਦਾ ਦੀ ਬਲੈਸਿੰਗ ਆ, ਬੜੀ ਵੱਡੀ ਖੁਦਾ ਦੀ ਦਇਆ ਏ। ਖੁਦਾ ਕਹਿੰਦਾ, ਤੂੰ ਕਿਸੇ ਤੋਂ ਉਧਾਰ ਨਹੀਂ ਲਏਗਾ, ਬਲਕਿ ਤੂੰ ਕਿਸੇ ਕੀ ਕਰੇਗਾ? ਲਿਖਿਆ, आशीष देगा और बहुतेरी जातियों को उधार देगा, परंतु तुझे किसी से उधार लेना ना पड़ेगा। ਔਰ ਫਿਰ ਉਹ ਖੁਦਾ ਹੋਰ ਕਹਿੰਦਾ, और यहोवा तुझको पूँछ नहीं किंतु सिर ही ठहराएगा, और तू नीचे नहीं परंतु ऊपर ही। ਕਹਿੰਦਾ ਖੁਦਾ ਤੈਨੂੰ ਪੂਛ ਨਹੀਂ ਬਲਕਿ ਕੀ ਕਰੇਗਾ? ਤੂੰ ਥੱਲੇ ਨਹੀਂ ਬਲਕਿ ਉੱਚਾ ਹੀ ਉੱਚਾ ਹੁੰਦਾ। ਬੋਲੋ ਹਾਲੇਲੂਇਆ। ਹਾਲੇਲੂਇਆ। ਦੇਖੋ, ਖੁਦਾ ਨੇ ਹਰ ਕੰਮ ਦੇ ਵਿੱਚ ਬਲੈਸਿੰਗ ਦਿੱਤੀ ਹੈ, ਹਰ ਚੀਜ਼ ਦੇ ਵਿੱਚ ਬਲੈਸਿੰਗ ਦਿੱਤੀ ਹੈ। ਇੱਥੋਂ ਤੱਕ ਕਿ ਖੁਦਾ ਨੇ ਨਾਤੀ ਪੋਤਿਆਂ ਦੀ ਵੀ ਬਲੈਸਿੰਗ। ਬੋਲੋ ਹਾਲੇਲੂਇਆ। ਹਾਲੇਲੂਇਆ। ਸਿਆਣੇ ਕਹਿੰਦੇ ਹੁੰਦੇ ਨਾ, ਦੁੱਧ ਤੇ ਪੁੱਤ ਕਿਹਦੇ ਵੱਲੋਂ ਮਿਲਦੇ ਨੇ? ਬੋਲੋ ਹਾਲੇਲੂਇਆ। ਖੁਦਾ ਨੇ ਉਹ ਵੀ ਇਸ ਪਰਿਵਾਰ ਨੂੰ ਦਿੱਤੇ ਨੇ। ਬੋਲੋ ਹਾਲੇਲੂਇਆ। ਇਸ ਲਈ ਉਹ ਖੁਦਾ ਕਹਿੰਦਾ ਹੈ, और यहोवा तुझको पूँछ नहीं किंतु सिर ही ठहराएगा, और तू नीचे नहीं परंतु ऊपर ही रहेगा। यदि परमेश्वर यहोवा की आज्ञाएं जो मैं आज तुझको सुनाता हूँ, तू उनके मानने में मन लगाकर चौकसी करे। ਹਾਲੇਲੂਇਆ। ਔਰ ਸੱਚਾ ਇਹ ਖੁਦਾ ਦੇ ਹੁਕਮਾਂ ਨੂੰ ਮੰਨਦੇ ਨੇ ਔਰ ਖੁਦਾ ਦੇ ਹੁਕਮਾਂ ਦੇ ਮੁਤਾਬਕ ਅੱਜ ਇਹਨਾਂ ਨੇ ਆਪਣੇ ਘਰ ਦੇ ਵਿੱਚ ਕੀ ਕੀਤਾ ਹੈ? Thanks giving ਦੀ ਪ੍ਰੇਅਰ ਰੱਖੀ ਹੈ। ਬੋਲੋ ਹਾਲੇਲੂਇਆ। Thanks giving ਦੀ ਪ੍ਰੇਅਰ ਰੱਖੀ ਹੈ ਕਿ ਖੁਦਾ ਦਾ ਕੀ ਕਰੀਏ ਅਸੀਂ? ਕਹਿੰਦੇ ਲੇਟ ਹੋ ਗਿਆ ਥੋੜਾ ਜਿਹਾ, ਕੰਮ ਦੇ ਵਿੱਚ ਬਿਜ਼ੀ ਸੀ, ਲੇਕਿਨ ਖੁਦਾ ਦਾ ਇੱਕ ਸਮਾਂ ਵਾ ਔਰ ਖੁਦਾ ਅੱਜ ਇਸ ਪਰਿਵਾਰ ਦੇ ਵਿੱਚ हम सबको लेकर आए हैं कि हम खुदा का क्या करें? ਬੋਲੋ ਹਾਲੇਲੂਇਆ। ਹਾਲੇਲੂਇਆ।
ਕਲੁੱਸੀਆਂ 2 ਬਾਬ ਉਹਦੀ 6 ਔਰ 7 ਆਇਤ ਪੜ੍ਹ ਕੇ ਲਿਖੋ, ਵੇਖੋ ਕੀ ਲਿਖਿਆ ਭਲਾ। ਪੜ੍ਹ ਲਓ। ਕਲੁੱਸੀਆਂ 2 ਬਾਬ ਉਹਦੀ 6 ਆਇਤ।
ਇਸ ਲਈ ਜਿਸ ਤਰ੍ਹਾਂ ਤੁਸੀਂ ਪ੍ਰਭੂ ਯਿਸੂ ਮਸੀਹ ਨੂੰ ਆਪਣੇ ਜੀਵਨ ਵਿੱਚ ਥਾਂ ਦਿੱਤੀ ਹੈ, ਹੁਣ ਉਸੇ ਦੀ ਸੰਗਤ ਵਿੱਚ ਰਹਿ ਕੇ ਜੀਵਨ ਵੀ ਗੁਜ਼ਾਰੋ। ਉਸ ਦੀ ਸੰਗਤ ਵਿੱਚ ਆਪਣੇ ਆਪ ਨੂੰ ਪੱਕਿਆ ਕਰੋ ਅਤੇ ਉਸ ਵਿੱਚ ਹੋਰ ਵਧੋ ਫੁੱਲੋ। ਨਾਲੇ ਉਸ ਵਿਸ਼ਵਾਸ ਵਿੱਚ ਅਟਲ ਰਹੋ ਜਿਸ ਦੀ ਸਿੱਖਿਆ ਤੁਹਾਨੂੰ ਦਿੱਤੀ ਗਈ ਹੈ, ਅਤੇ ਇਸ ਦੇ ਨਾਲ ਤੁਹਾਡੇ ਅੰਦਰ ਧੰਨਵਾਦ ਦੀਆਂ ਜ਼ੋਰਦਾਰ ਲਹਿਰਾਂ ਉੱਠਦੀਆਂ ਰਹਿਣ।
ਹਾਲੇਲੂਇਆ।
ਹਾਲੇਲੂਇਆ।
ਖੁਦਾ ਦਾ ਪਾਕ ਵਚਨ ਕਹਿੰਦਾ ਕਿ जैसे तुमने मसीह यीशु को प्रभु करके ग्रहण किया है। ਕਿਹਨੂੰ ਗ੍ਰਹਿਣ ਕੀਤਾ ਹੈ? ਪ੍ਰਭੂ ਨੂੰ। ਬੋਲੋ ਹਾਲੇਲੂਇਆ।
ਹਾਲੇਲੂਇਆ।
ਪ੍ਰਭੂ ਯਿਸੂ ਨੂੰ ਅਸੀਂ ਗ੍ਰਹਿਣ ਕੀਤਾ ਹੈ। ਕਹਿੰਦਾ वैसे ही उसी में चलते रहो। ਕਹਿੰਦਾ ਉਹਦੇ ਵਿੱਚ ਹੀ ਤੁਸੀਂ ਕੀ ਕਰਿਆ ਕਰੋ? ਚਲਦੇ ਰਹੋ। और उसी में जड़ पकड़ते रहो और बढ़ते जाओ। और जैसे तुम सिखाए गए, ਜਿਸ ਤਰ੍ਹਾਂ ਸਾਡੇ ਪਹਿਲੇ ਖੁਦਾ ਦੇ ਖਾਦਮਾਂ ਨੇ ਇਹਨਾਂ ਨੂੰ ਖੁਦਾ ਦਾ ਵਚਨ ਸਿਖਾਇਆ, ਔਰ ਉਹ ਵਚਨ ਦੇ ਮੁਤਾਬਕ ਜੇ ਪਰਿਵਾਰ ਹਮੇਸ਼ਾ ਖੁਦਾ ਦਾ ਕੀ ਕਰਦਾ ਹੈ? ਬੋਲੋ ਹਾਲੇਲੂਇਆ।
ਹਾਲੇਲੂਇਆ।
ਕਹਿੰਦਾ उसी में जड़ पकड़ते और बढ़ते जाओ, जैसे तुम सिखाए गए वैसे ही विश्वास में दृढ़ हो जाओ। ਕਹਿੰਦਾ ਵਿਸ਼ਵਾਸ ਦੇ ਵਿੱਚ ਕੀ ਹੋ ਜਾਓ? ਪੱਕੇ ਹੋ ਜਾਓ। ਸਾਡਾ ਵਿਸ਼ਵਾਸ ਡਗਮਗਾਏ, ਬਲਕਿ ਵਿਸ਼ਵਾਸ ਦੇ ਵਿੱਚ ਪੱਕੇ ਹੋ ਜਾਓ ਕਿ ਜਿਸ ਤਰ੍ਹਾਂ ਖੁਦਾ ਨੇ ਸਾਡੇ ਨਾਲ ਵਾਅਦਾ ਕੀਤਾ ਹੈ ਕਿ ਮੈਂ ਤੁਹਾਨੂੰ ਬਲੈਸ ਕਰਾਂਗਾ, ਤੇ ਬਲੈਸ। ਬੋਲੋ ਹਾਲੇਲੂਇਆ।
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 ਕਹਿੰਦਾ वैसे ही विश्वास में दृढ़ होते जाओ और अधिकाधिक धन्यवाद। ਕਹਿੰਦਾ ਹਰ ਗੱਲ ਲਈ ਕੀ ਕਰਿਆ ਕਰੋ ਤੁਸੀਂ? ਖੁਦਾ ਦਾ ਧੰਨਵਾਦ ਕਰੋ। ਅੱਜ ਅਸੀਂ ਇਸ ਲਈ ਇਸ ਘਰ 'ਚ ਇਕੱਠੇ ਹੋਏ ਹਾਂ ਕਿ ਹਰ ਗੱਲ ਦੇ ਲਈ ਪਰਮੇਸ਼ਰ ਦਾ ਕੀ ਕਰੀਏ? ਧੰਨਵਾਦ ਕਰੀਏ। ਸਿਰਫ ਇਹ ਪਰਿਵਾਰ ਹੀ ਨਹੀਂ ਧੰਨਵਾਦ ਕਰੇ, ਅਸੀਂ ਵੀ ਇਸ ਪਰਿਵਾਰ ਤੋਂ ਸਿੱਖੀਏ ਕਿ ਜਿਸ ਤਰ੍ਹਾਂ ਅੱਜ ਇਹ ਪਰਿਵਾਰ ਖੁਦਾ ਦਾ ਧੰਨਵਾਦ ਕਰਨ ਵਾਸਤੇ ਇਸ ਜਗ੍ਹਾ ਤੇ हम सब को बुलाया है, हम सब भी क्या करें? ਖੁਦਾ ਦਾ ਧੰਨਵਾਦ। ਇਹ ਨਹੀਂ ਆ ਕਿ ਇਸ ਪਰਿਵਾਰ ਨੂੰ ਹੀ ਖੁਦਾ ਦੀਆਂ ਬਰਕਤਾਂ ਦਿੱਤੀਆਂ ਨੇ ਤੇ ਇਹੋ ਹੀ ਧੰਨਵਾਦ ਕਰ ਸਕਦਾ, ਕਿ ਸਾਨੂੰ ਨਹੀਂ ਦਿੱਤੀਆਂ? ਹਰ ਇੱਕ ਨੂੰ ਦਿੱਤੀਆਂ। ਜਿਹੜਾ ਵੀ ਇਸ ਜਗ੍ਹਾ ਤੇ ਬੈਠਾ ਵਾ, ਹਰ ਇੱਕ ਨੂੰ ਖੁਦਾ ਨੇ ਅਲੱਗ-ਅਲੱਗ ਤਰ੍ਹਾਂ ਦੀ ਆਸ਼ੀਸ਼ ਤੇ ਬਰਕਤ।
ਤੇ ਜੇ ਬਰਕਤ ਦਿੱਤੀ ਹੈ ਤੇ ਫਿਰ ਸਾਡਾ ਫਰਜ਼ ਬਣਦਾ ਅਸੀਂ ਖੁਦਾ ਦਾ ਕੀ ਕਰੀਏ? ਬੋਲੋ ਹਾਲੇਲੂਇਆ।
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 ਜਿੰਨਾ ਅਸੀਂ ਖੁਦਾ ਦਾ ਧੰਨਵਾਦ ਕਰਾਂਗੇ, ਓਨੀ ਖੁਦਾ ਸਾਨੂੰ ਕੀ ਕਰੇਗਾ? ਆਸ਼ੀਸ਼ ਤੇ ਬਰਕਤ।
ਠੀਕ ਹੈ।
ਖੁਦਾ ਦੇ ਇਹਨਾਂ ਪਾਕ ਵਚਨਾਂ ਦੇ ਪੜ੍ਹੇ, सुने ਅਤੇ ग्रहण किए जाने पे आशीष और बरकत दे।
ਆਮੀਨ।
आइए हम सब अपने सिरों को झुकाएं, प्रार्थना करें। धन्यवाद पिता परमेश्वर, अब्राहम, इसहाक और याकूब के खुदा। पिता परमेश्वर, इस घर में आना आपके दास का इस घर के लिए एक बड़ी ब्लेसिंग लेके आए पिता परमेश्वर। और मेरे खुदा पिता परमेश्वर, दुआ करता हूँ पिता परमेश्वर, इस घर के लिए पिता परमेश्वर, खास करके पिता परमेश्वर बेटे एलेक्स जॉन के लिए पिता परमेश्वर, बेटे रोजर जॉन के लिए, बेटी अमायरा के लिए पिता परमेश्वर, कि जो आशीष और बरकत के रूप में पिता परमेश्वर आपने इस परिवार को दिए हैं, आपका धन्यवाद करते हैं पिता परमेश्वर। दुआ करते हैं पिता परमेश्वर, बीते दिन पिता परमेश्वर जब बच्चे बीमार थे पिता परमेश्वर, जो बच्चे दुबई रहते हैं पिता परमेश्वर, वो काफ़ी बीमार रहे पिता परमेश्वर, हॉस्पिटल में उन्हें एडमिट करना पड़ा, लेकिन पिता परमेश्वर आपकी दया हुई और आपने उन दोनों बच्चों को पिता परमेश्वर चंगा किया। आपका धन्यवाद करते हैं पिता परमेश्वर। और मेरे खुदा पिता परमेश्वर, ये आशीष, ये बरकत हमेशा उन दोनों बच्चों पर बनी रहे। और आपने पिता परमेश्वर बेटे एलेक्स जॉन को भी पिता परमेश्वर आपने चंगा किया, आपका धन्यवाद करते हैं पिता परमेश्वर। पिता परमेश्वर, आपने तीनों बच्चों को पिता परमेश्वर तंदुरुस्ती दी है पिता परमेश्वर, आपका धन्यवाद करते हैं। और दुआ करते हैं इस गर्मी के मौसम में पिता परमेश्वर आप इन बच्चों के साथ हो, इन बच्चों की रहनुमाई करे पिता परमेश्वर, तंदुरुस्ती दे पिता परमेश्वर, ताकि ये बच्चे तंदुरुस्त रहकर पिता परमेश्वर आपका धन्यवाद करें पिता परमेश्वर। दया करना पिता परमेश्वर, रहम करना, मददगार होना, सहायक होना पिता परमेश्वर। खास करके पिता परमेश्वर, मैं डॉक्टर साहब के लिए, उनके पूरे परिवार के लिए पिता परमेश्वर दुआ करता हूँ। पिता परमेश्वर, अपने पाक और पवित्र दूतों का पहरा हमेशा उनके चारों तरफ लगाए पिता परमेश्वर। उनके कारोबार पर आशीष और बरकत दे पिता परमेश्वर। उस परिवार को ब्लेस करे पिता परमेश्वर, ताकि वो परिवार ब्लेस हो और आपका नाम महिमा पाए पिता परमेश्वर। इस परिवार के लिए दुआ करते हैं पिता परमेश्वर, भाई के लिए पिता परमेश्वर, उसके परिवार के लिए पिता परमेश्वर दुआ करते हैं। आप इस परिवार को भी ब्लेस करें पिता परमेश्वर। अपने पिता परमेश्वर पाक और पवित्र दूतों का पहरा इस घर के चारों तरफ लगाएं पिता परमेश्वर। इनकी जॉब को ब्लेस करे पिता परमेश्वर, इनके कारोबार को ब्लेस करे पिता परमेश्वर। बेटी के लिए भी दुआ करते हैं जो होशियारपुर में रहती है पिता परमेश्वर, उस परिवार को भी आपके सामर्थी हाथों में देते हैं पिता परमेश्वर। उस परिवार को भी आप ब्लेस करें, आशीष और बरकत दे पिता परमेश्वर। दया करना पिता परमेश्वर, रहम करना, मददगार होना, सहायक होना पिता परमेश्वर। खास करके आज की हमारी इस धन्यवाद की भेंट को कबूल करे पिता परमेश्वर, और इसके बदले में इस परिवार को बहुत सारी आशीष और बरकत दे पिता परमेश्वर। खुदा पिता परमेश्वर, आई हुई तमाम पिता परमेश्वर संगत के लिए पिता परमेश्वर दुआ करता हूँ, आप पिता परमेश्वर एक एक परिवार को ब्लेस करे पिता परमेश्वर, एक एक परिवार को ब्लेस करे पिता परमेश्वर, एक एक परिवार को आशीष और बरकत दे, तंदुरुस्ती दे पिता परमेश्वर, ताकि ये परिवार भी दिन दुगनी और रात चौगुनी तरक्की करे और आपका नाम महिमा पाए पिता परमेश्वर। जो पिता परमेश्वर इनके बच्चे विदेश में रहते हैं, उनके भी साथ हो पिता परमेश्वर, उनकी भी रहनुमाई करे पिता परमेश्वर। अपने पाक और पवित्र दूतों का पहरा पिता परमेश्वर इनके परिवारों के चारों तरफ लगाए पिता परमेश्वर। दया करो पिता परमेश्वर, रहम करो, मददगार हो, सहायक हो। सब कुछ पिता परमेश्वर आपके प्यारे बेटे मुक्तिदाता यीशु मसीह के वसीले से मांगते हैं।
आमीन।
आइए हम खुदा की सिखाई हुई दुआ बोलेंगे। ऐ हमारे बाप, तू जो आसमान पे है, तेरा नाम पाक मनाया जाए, तेरी बादशाही आए, तेरी मर्जी जैसे आसमान पर पूरी होती है, ज़मीन पर भी हो। हमारे रोज की रोटी आज हमें बख्श दे, जैसे हम अपने कसूरवारों को माफ करते हैं, तू भी हमारे कसूरों को माफ कर। हमें आजमाइश में न पड़ने दे, बल्कि बुराई से बचा, क्योंकि बादशाहत, कुदरत, जलाल हमेशा तक तेरा है।
आमीन।
अब हमारे खुदावंद यीशु मसीह का फजल, पिता परमेश्वर का प्रेम इस कलीसिया के साथ, इस घर के साथ, कुल विश्वासियों के साथ, पिता परमेश्वर मेरे परिवार के साथ भी पिता परमेश्वर अब से लेके हमेशा हमेशा तक होती रहे।
आमीन।
बाप, बेटा, रूह पाक ਦੇ ਨਾਂ ਤੇ।
आमीन।
खुदा आप सबको बहुत सारी आशीष और बरकत दे। भाई, कुछ आप बोलना चाहते हैं? बोलना कुछ?
ਤੁਸੀਂ ਬੋਲੋ।